ਅਸੀਂ ਤੁਹਾਨੂੰ ਹਾਲ ਦਿਖਾ ਰਹੇ ਹਾਂ ਜਿੱਥੇ ਭਗਵੰਤ ਸਿੰਘ ਮਾਨ ਦੀ ਭੈਣ ਵਿਆਹੀ ਹੈ ਪਿੰਡ ਰਾਮਪੁਰੇ ਦੇ ਵਿੱਚ।
ਅਸੀਂ ਆਮ ਆਦਮੀ ਪਾਰਟੀ ਦੇ ਜੀ ਵਰਕਰ ਬਣੇ ਸੀਗੇ, ਚਾਵਾਂ ਨਾਲ ਅਸੀਂ ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਨੂੰ, ਪਰ ਉਹਦਾ ਜਿਹੜਾ ਵਿਕਾਸ ਆ ਤੁਹਾਨੂੰ ਆ ਦਿਖ ਰਿਹਾ ਹੈਗਾ।
ਪਾਣੀ ਕੰਨੀ ਤਿਹਾਏ ਮਰਦੇ ਆ।
ਅਰੇ ਪਾਣੀ ਤਾਂ ਗੋਡੇ ਗੋਡੇ ਖੜਾ।
ਨਾ, ਉਹ ਕਹਿੰਦੇ ਮੋਟਰ ਤੋਂ ਅਸੀਂ ਕਿਤੇ ਉੱਥੋਂ ਲਿਆਉਂਦੇ ਹਾਂ ਪਾਣੀ। ਪਾਣੀ ਕਿਤੇ ਨਹੀਂ ਹੈ ਉਰੇ। ਪਾਣੀ ਜਵਾਕ ਤੇ ਆਏ ਮਰਦੇ ਨੇ, ਡੰਗਰ ਤੇ ਆਏ ਮਰਦੇ ਨੇ ਜਿਹੜੇ ਸੁੰਨੇ ਨੇ।
ਆਹ ਕੀ ਚੱਕੀ ਫਿਰਦੇ ਹੋ, ਕੀ ਲਿਖਿਆ ਹੋਇਆ ਇਹ?
ਇਹ ਸਰਕਾਰ ਦੀਆਂ ਨਲਾਇਕੀਆਂ ਨੇ। ਸਾਡੇ ਸਕੂਲ ਦਾ, ਸਰਕਾਰੀ ਸਕੂਲ ਦਾ ਬਿੱਲ ਆਗਾ 1,20,000 ਰੁਪਇਆ ਬਿੱਲ ਆ ਜਿਹੜਾ ਇਹ ਸਾਡੇ ਸਰਕਾਰੀ ਸਕੂਲ ਦਾ ਬਿੱਲ ਆ। ਇਹ ਸਾਨੂੰ ਨੋਟਿਸ ਕੱਢਿਆ ਗਿਆ ਵੀ ਇਹ 2-4 ਦਿਨਾਂ 'ਚ ਸਾਡੇ ਸਕੂਲ ਦਾ ਕਨੈਕਸ਼ਨ ਕੱਟਿਆ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂ ਵਾਲਾ। ਅਸੀਂ ਤੁਹਾਨੂੰ ਹਾਲ ਦਿਖਾ ਰਹੇ ਹਾਂ ਜਿੱਥੇ ਭਗਵੰਤ ਸਿੰਘ ਮਾਨ ਦੀ ਭੈਣ ਵਿਆਹੀ ਹੈ ਪਿੰਡ ਰਾਮਪੁਰੇ ਦੇ ਵਿੱਚ। ਇਹ ਲੋਕਾਂ ਨੇ ਬੜੇ ਚਾਵਾਂ ਨਾਲ ਵੋਟਾਂ ਪਾਈਆਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਬਣਨ ਜਾ ਰਹੇ ਨੇ, ਉਹਨਾਂ ਦੀ ਭੈਣ ਸਾਡੇ ਪਿੰਡ ਦਾ ਕੁਝ ਸਵਾਰ ਦੇਊਗੀ। ਪਰ ਪਿੰਡ ਦੇ ਲੋਕ, ਆਹ ਸਕੂਲੀ ਬੱਚੇ ਜਿਹੜੇ ਖੜੇ ਨੇ, ਇਹ ਗੋਡੇ ਗੋਡੇ ਪਾਣੀ ਵਿੱਚ ਦੀ, ਮੈਂ ਕਹੂੰਗਾ ਦਿਖਾਉਣਾ ਕੈਮਰਾਮੈਨ ਨੂੰ, ਇਹ ਬੱਚੀ ਦੇ ਬੂਟ ਮੇਰੇ ਖਿਆਲ 'ਚ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰ ਧੋਣੇ ਪੈਂਦੇ ਹੋਣੇ। ਇੱਕ ਵਾਰ ਤਾਂ ਸਕੂਲ 'ਚ ਜਦੋਂ ਜਾਂਦੇ ਨੇ ਉਦੋਂ, ਤੇ ਦੂਜੀ ਵਾਰ ਜਦੋਂ ਘਰੇ ਜਾਂਦੇ ਨੇ ਫੇਰ ਜਾ ਕੇ ਧੋਂਦੇ ਹੋਣੇ। ਹਾਂ ਪੁੱਤ, ਕੀ ਨਾਮ ਆ ਤੁਹਾਡਾ, ਕਿੰਨਵੀਂ ਕਲਾਸ 'ਚ ਪੜ੍ਹਦੇ ਹੋ?
10th 'ਚ ਜੀ ਲਖਵਿੰਦਰ ਕੌਰ ਨਾਮ ਆ ਮੇਰਾ।
ਕਿੰਨਾ ਕੁ ਔਖਾ ਹੋ ਰਿਹਾ?
ਬਹੁਤ ਔਖਾ ਹੋ ਰਿਹਾ ਜੀ, ਇੱਥੇ ਬੱਚੇ ਸਾਰੇ ਪਰੇਸ਼ਾਨ ਹੁੰਦੇ ਨੇਗੇ ਤੇ ਜੀ ਸਾਰਿਆਂ ਦੀ ਡਰੈਸ ਲਿਬੜ ਜਾਂਦੀਆਂ ਤੇ ਰੋਜ਼ ਜਾ ਕੇ ਫਿਰ ਔਖਾ ਵੀ ਹੁੰਦਾ ਧੋਣਾ ਸਾਰਿਆਂ ਨੂੰ।
ਤੇ ਇਹੀ ਪਿੰਡ ਆ ਤੁਹਾਡਾ?
ਹਾਂ ਜੀ।
ਕਿੰਨਾ ਕੁ ਚਾਅ ਸੀ ਜਦੋਂ ਸਰਕਾਰ ਬਣੀ ਸੀ ਵੀ ਭਗਵੰਤ ਸਿੰਘ ਮਾਨ ਦੀ ਭੈਣ ਉਰੇ ਵਿਆਹੀ ਆ, ਸਾਡਾ ਪਿੰਡ ਦਾ ਸਵਰਗ ਬਣ ਜੂ?
ਸਹੀ ਗੱਲ ਹੈ ਜੀ।
ਬਹੁਤ ਬਹੁਤ ਜ਼ਿਆਦਾ ਚਾਅ ਸੀ ਸਾਨੂੰ।
ਵੋਟਾਂ ਫਿਰ ਸਾਰਿਆਂ ਨੇ ਮੰਮੀ ਡੈਡੀ ਨੂੰ ਕਹਿ ਕੇ ਆਮ ਆਦਮੀ ਨੂੰ ਪਾਈਆਂ ਸੀ?
ਹਾਂਜੀ, ਸਾਰਿਆਂ ਨੇ ਇੱਥੇ ਆਮ ਆਦਮੀ ਪਾਰਟੀ ਨੂੰ ਪਾਈਆਂ ਸੀ।
ਬਦਲਾਅ ਆ ਗਿਆ?
ਨਾ ਜੀ, ਹਾਲਤ ਬਹੁਤ ਬੁਰੀ ਹੈ ਜੀ।
ਬਹੁਤ ਬੁਰੀ ਹੈ ਜੀ ਹਾਲਤ ਇੱਥੇ ਪਿੰਡ।
ਇਹ ਜਵਾਨੀ ਆ ਬੱਚਿਆਂ ਦੀ ਕਿ ਪਿੰਡ ਦਾ ਬੁਰਾ ਹਾਲ ਆ। ਹਾਂਜੀ ਬਾਈ ਜੀ, ਕੀ ਨਾਮ ਆ ਤੁਹਾਡਾ? ਕੀ ਨਾਮ ਆ?
ਹੈਲੋ, ਮੇਰਾ ਨਾਮ ਜਨਕ ਰਾਜਾ ਜੀ।
ਕੀ ਨਾਮ ਆ ਜੀ? ਜਨਕਰਾਜ ਜੀ, ਕਿੰਨਾ ਕੁ ਚਾਅ ਨਾਲ ਵੋਟਾਂ ਪਾਈਆਂ?
ਅਸੀਂ ਆਮ ਆਦਮੀ ਪਾਰਟੀ ਦੇ ਜੀ ਵਰਕਰ ਬਣੇ ਸੀਗੇ, ਚਾਵਾਂ ਨਾਲ ਅਸੀਂ ਵੋਟਾਂ ਪਾਈਆਂ ਸੀ ਆਮ ਆਦਮੀ ਪਾਰਟੀ ਨੂੰ, ਪਰ ਉਹਦਾ ਜਿਹੜਾ ਵਿਕਾਸ ਆ ਤੁਹਾਨੂੰ ਆ ਦਿਖ ਰਿਹਾ ਹੈਗਾ। ਜਿਹੜਾ ਵਿਕਾਸ ਹੈਗਾ ਆਮ ਆਦਮੀ ਪਾਰਟੀ ਦਾ ਉਹ ਦਿਖ ਰਿਹਾ। ਅਸੀਂ ਬਹੁਤ ਚਾਵਾਂ ਨਾਲ ਵੋਟਾਂ ਪਾਈਆਂ ਸੀ। ਇਹ
ਮਿਲੇ ਹੋ ਤੁਸੀਂ ਭਗਵੰਤ ਸਿੰਘ ਮਾਨ ਦੀ ਭੈਣ ਨੂੰ ਵੀ ਮਾੜਾ ਮੋਟਾ ਸਮਾਨ?
ਅਸੀਂ ਘੱਟੋ ਘੱਟ ਵੀ 100 ਵਾਰੀ ਜਾ ਕੇ ਆਏ ਹਾਂ ਭਗਵੰਤ ਮਾਨ ਜੀ ਦੇ ਭੈਣ ਦੇ ਘਰ, ਸਾਨੂੰ ਕਦੇ ਉਹ ਮਿਲੇ ਨਹੀਂ। ਇੱਕ ਵਾਰੀ ਮਿਲੇ ਸੀ ਸਾਨੂੰ, ਉਹਨਾਂ ਨਾਲ ਗੱਲਬਾਤ ਹੋਈ ਸੀ ਇਸ ਟੌਪਿਕ ਤੇ ਵੀ, ਪਰ ਉਸ ਦਾ ਕੋਈ ਸਾਨੂੰ ਹੱਲ ਨਹੀਂ ਮਿਲਿਆ।
ਆਹ ਕੀ ਚੱਕੀ ਫਿਰਦੇ ਹੋ, ਕੀ ਲਿਖਿਆ ਹੋਇਆ ਇਹ?
ਇਹ ਸਰਕਾਰ ਦੀਆਂ ਨਲਾਇਕੀਆਂ ਨੇ। ਸਾਡੇ ਸਕੂਲ ਦਾ, ਸਰਕਾਰੀ ਸਕੂਲ ਦਾ ਬਿੱਲ ਆਗਾ 1,20,000 ਰੁਪਇਆ ਵੇਲਾ ਜਿਹੜਾ ਇਹ ਸਾਡੇ ਸਰਕਾਰੀ ਸਕੂਲ ਦਾ ਬਿੱਲ ਆ, ਇਹ ਸਾਨੂੰ ਨੋਟਿਸ ਕੱਢਿਆ ਗਿਆ ਵੀ ਇਹ 2-4 ਦਿਨਾਂ 'ਚ ਸਾਡੇ ਸਕੂਲ ਦਾ ਕਨੈਕਸ਼ਨ ਕੱਟਿਆ ਜਾਵੇਗਾ।
ਭਗਵੰਤ ਸਿੰਘ ਮਾਨ ਦੀ ਭੈਣ ਵਿਆਹੀ ਹੋਵੇ, ਤੁਹਾਨੂੰ ਨੋਟਿਸ ਕੱਢ ਦੇਣ ਵੀ ਸਕੂਲ ਦਾ ਕਨੈਕਸ਼ਨ ਕੱਟ ਦੇਣ?
ਹਾਂਜੀ ਹਾਂ, ਇਹ ਸਾਨੂੰ ਸਰਕਾਰੀ ਨੋਟਿਸ ਆਇਆ, ਇਹ ਜਿਹੜਾ ਕਨੈਕਸ਼ਨ ਆਇਆ ਸਰਕਾਰੀ ਕੱਟਿਆ ਜਾਵੇਗਾ। ਅਸੀਂ ਸਰਕਾਰ ਕੋਲੋਂ ਵੀ ਮੰਗ ਚਾਹੁੰਦੇ ਹਾਂ ਵੀ ਇਹ ਜਿਹੜਾ ਬਿੱਲ ਆ ਇਹ ਸਾਡਾ ਮਾਫ ਕੀਤਾ ਜਾਵੇ ਸਾਡੇ ਸਕੂਲ ਦਾ ਸਰਕਾਰੀ ਦਾ, ਕਿਉਂਕਿ ਇਹਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ ਉਹ ਬਿਲਕੁਲ ਗਰੀਬ ਲੋਕਾਂ ਦੀ ਹੀ ਪੜ੍ਹਦੇ ਨੇ।
ਗਰੀਬ ਲੋਕਾਂ ਦੇ ਧੀ ਪੁੱਤ ਇਸ ਸਕੂਲ ਦੇ ਵਿੱਚ, ਮੈਂ ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਦਿਖਾਉਣ, ਸਾਹਮਣੇ ਸਕੂਲ ਆ, ਗੋਡੇ ਗੋਡੇ ਪਾਣੀ ਦੇ ਵਿੱਚ ਦੀ ਲੰਘਦੇ ਹੋਏ ਜਵਾਕ ਇਹ ਸਕੂਲ 'ਚ ਜਾਂਦੇ ਨੇ। ਹਾਂਜੀ, ਕੀ ਨਾਮ ਆ ਬਾਈ ਜੀ ਤੁਹਾਡਾ?
ਤੁਲਸੀ ਸਿੰਘ ਆ ਜੀ।
ਕਿਹਨੂੰ ਵੋਟਾਂ ਪਾਈਆਂ ਸੀ?
ਆਮ ਆਦਮੀ ਪਾਰਟੀ ਨੂੰ ਜੀ।
ਬਦਲਾਅ ਆ ਗਿਆ ਫਿਰ?
ਕੋਈ ਬਦਲਾਅ ਨਹੀਂ ਆਇਆ ਜੀ, ਕੋਈ ਬਦਲਾਅ ਨਹੀਂ ਆਇਆ ਜੀ।
ਪਹਿਲਾਂ ਨਾਲੋਂ ਵਧੀਆ ਕੰਮ ਨਹੀਂ ਹੋ ਰਹੇ?
ਮੈਂ ਕਿਹਾ ਇੱਕ ਕੰਮ ਵੀ ਨਹੀਂ ਹੋਇਆ ਸਾਡੇ ਪਿੰਡ ਤਾਂ। ਸਾਡੇ ਪਿੰਡ ਤਾਂ ਅਸੀਂ 100 ਵਜੇ ਦਾ ਭਰਾਜ ਲਵੇ ਜਾਇਆ ਜੀ, ਕੋਈ ਸਾਡੇ ਹੱਲ ਨਹੀਂ ਹੋਇਆ ਕਿਸੇ ਦਾ ਜੀ। ਟੈਂਕੀ ਬਾਰੇ ਅਸੀਂ ਗਏ, ਉਹ ਨਹੀਂ ਹੱਲ ਹੋਇਆ। ਹਾਲ ਕੋਈ ਕੰਮ ਨਹੀਂ ਹੋਇਆ ਜੀ ਸਾਡਾ ਜੀ।
ਹਾਂਜੀ ਮਾਤਾ ਜੀ, ਕੀ ਕਹਿੰਦੇ ਹੋ?
ਪਾਣੀ ਕੰਨੀ ਤੇ ਹਾਏ ਮਰਦੇ ਆ।
ਆਹ ਪਾਣੀ ਤਾਂ ਗੋਡੇ ਗੋਡੇ ਖੜਾ।
ਨਾ, ਉਹ ਕਹਿੰਦੇ ਮੋਟਰ ਤੋਂ ਅਸੀਂ ਕਿਤੇ ਉੱਥੋਂ ਲਿਆਉਂਦੇ ਹਾਂ ਪਾਣੀ। ਪਾਣੀ ਕਿਤੇ ਨਹੀਂ ਹੈ ਉਰੇ। ਪਾਣੀ ਜਵਾਕ ਤੇ ਹਾਏ ਮਰਦੇ ਨੇ, ਡੰਗਰ ਤੇ ਹਾਏ ਮਰਦੇ ਨੇ ਜਿਹੜੇ ਸੁੰਨੇ ਨੇ। ਪਾਣੀ ਕਿਸੇ ਦੇ ਲਿਆਉਂਦੇ ਹਾਂ, ਕਦੇ ਕਿਸੇ।
ਆਹ ਸਕੂਲ ਦੇ ਮੂਹਰੇ ਤਾਂ ਪਾਣੀਓ ਪਾਣੀ ਆ ਮਾਤਾ,
ਇਹਦਾ ਕੀ ਕਰੀਏ ਅਸੀਂ? ਇਹਦਾ ਮੀਂਹ ਦਾ ਜੀ। ਹਾਂ,
ਨਿਕਲਦਾ ਨਹੀਂ ਇਹ।
ਇਹ ਕਿੱਧਰ ਨਿਕਲੂ? ਆ ਇੱਧਰ ਅਸੀਂ ਇੱਥੇ ਛੱਡ ਦਿੰਦੇ ਹਾਂ ਕੂੜਾ, ਫੇਰ ਆ ਜਾਂਦਾ ਕੂੜਾ।
ਇਹ ਲੋਕ ਖੁਦ ਆਪ ਵੀ ਜ਼ਿੰਮੇਵਾਰ ਨੇ। ਹਾਂਜੀ, ਕੀ ਨਾਮ ਆ ਬਾਈ ਜੀ?
ਗੁਰਧਿਆਨ ਸਿੰਘ ਜੀ।
ਗੁਰਧਿਆਨ, ਕਿਵੇਂ ਲੱਗਦਾ ਬਦਲਾਅ?
ਬਦਲਾਅ ਵੀਰ ਜੀ, ਬੜੇ ਚਾਵਾਂ ਨਾਲ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀਗੀਆਂ ਤੇ ਨਰਿੰਦਰ ਕੌਰ ਭਰਾਜ ਐਮਐਲਏ ਸਾਹਿਬ ਜਦੋਂ ਵੀ ਅਸੀਂ ਵੋਟਾਂ ਤੋਂ ਪਹਿਲਾਂ ਕਿਤੇ ਵੀ ਬੁਲਾਉਂਦੇ ਸੀ, ਘੱਟੋ ਘੱਟ ਅਸੀਂ 25-30 ਜਾਣੇ ਮੋਟਰਸਾਈਕਲਾਂ 'ਤੇ ਜਾਂਦੇ ਆਪਦਾ ਤੇਲ ਫੂਕ ਕੇ, ਤੇ ਘੱਟੋ ਘੱਟ ਅਸੀਂ 100 ਵਾਰੀ ਨਰਿੰਦਰ ਭਰਾਜ ਨੂੰ ਮਿਲ ਚੁੱਕੇ ਹਾਂ ਤੇ ਕਈ ਵਾਰੀ ਭਗਵੰਤ ਮਾਨ ਦੀ ਭੈਣ ਨੂੰ ਮਿਲ ਚੁੱਕੇ ਹਾਂ, ਪਰ ਅੱਜ ਤੱਕ ਸਾਡੇ ਪਿੰਡ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ ਹੈਗਾ। ਤੇ ਸਕੂਲ ਬਾਰੇ ਤਾਂ ਅਸੀਂ ਬਹੁਤ ਵਾਰੀ ਜਾ ਆਏ ਤੇ ਪਾਣੀ ਵਾਲੀ ਟੈਂਕੀ ਬਾਰੇ ਬਹੁਤ ਵਾਰੀ ਜਾ ਆਏ, ਪਰ ਅੱਜ ਤੱਕ ਫਾਈਲਾਂ ਕਾਗਜ਼ਾਂ ਦੇ ਵਿੱਚ ਹੀ ਬੰਦ ਨੇ, ਪਰ ਕੁਛ ਇੱਕ ਵੀ ਕੰਮ ਸਾਡੇ ਪਿੰਡ ਦੇ ਵਿੱਚ ਗਿਣਿਆ ਦੇਣ ਉਹ ਵੀ ਇੱਕ ਕੰਮ ਸਾਡੇ ਪਿੰਡ ਦੇ ਵਿੱਚ ਕਰਵਾਤਾ ਹੋਵੇ। 3 ਸਾਲ ਸਰਕਾਰ ਬਣੀ ਨੂੰ ਹੋ ਚੁੱਕੇ ਨੇ, ਜਦ ਕਿ ਇੱਕ ਵੀ ਕੰਮ ਸਾਡੇ ਪਿੰਡ ਦੇ ਵਿੱਚ ਨਹੀਂ ਹੋਇਆ। ਪਾਣੀ ਵਾਲੀ ਟੈਂਕੀ ਦਾ ਮੁੱਦਾ ਸੀਗਾ, ਆਹ ਲੋਕ ਪਾਣੀ ਨੂੰ ਤਰਸਦੇ ਨੇ, ਪੀਣ ਵਾਲੇ ਪਾਣੀ ਨੂੰ ਤਰਸ ਰਹੇ ਨੇਗੇ। ਤੇ ਦੂਸਰਾ ਨੰਬਰ ਆਹ ਸਕੂਲ ਮੂਹਰੇ ਚਾਲਾ, ਇਹ 3 ਸਾਲ ਪਹਿਲਾਂ ਵੀ ਆਈ ਸੀ, ਹੁਣ ਵੀ ਆਈ ਆ। ਸਾਨੂੰ ਆਸ ਸੀ ਇਹ ਕਿ ਸਾਡੇ ਪਿੰਡ ਦੇ ਵਿੱਚ ਭਗਵੰਤ ਮਾਨ ਦੀ ਭੈਣ ਆ, ਅਸੀਂ ਬਿਨਾਂ ਕਹੇ ਵੋਟਾਂ ਪਾਈਆਂ ਨੇਗੀਆਂ, ਬਿਨਾਂ ਕਹੇ, ਤੇ ਸਾਨੂੰ ਐ ਸੀ ਵੀ ਸਾਡੇ ਪਿੰਡ ਦਾ ਫੁੱਲ ਵਿਕਾਸ ਹੋਵੇਗਾ। ਨੇੜੇ ਪਿੰਡਾਂ ਦੇ ਵਿੱਚ ਕੰਮ ਸਾਰੇ ਚੱਲ ਰਹੇ ਨੇ, ਪਰ ਸਾਡੇ ਪਿੰਡ ਦੇ ਵਿੱਚ ਅੱਜ ਤੱਕ ਇੱਕ ਵੀ ਕੰਮ ਨਹੀਂ ਹੋਇਆ ਹੈ।
ਬੁਰਾ ਹਾਲ ਆ ਪਿੰਡ ਦੇ ਲੋਕਾਂ ਦਾ ਕਹਿਣਾ। ਇਹ ਸਕੂਲ ਦਾ ਨੋਟਿਸ ਕੱਢ ਦਿੱਤਾ ਗਿਆ ਬਿਜਲੀ ਬੋਰਡ ਵੱਲੋਂ। ਸਕੂਲ ਦਾ ਜਿਹੜੇ ਛੋਟੇ ਛੋਟੇ ਬੱਚੇ ਪੜ੍ਹਦੇ ਨੇ, ਇਹਨਾਂ ਦੇ ਸਿਰ ਤੋਂ ਪੱਖੇ ਦਾ ਵੀ ਜਿਹੜਾ ਹਵਾ ਆਉਂਦੀ ਹੈ ਮਾੜੀ ਮੋਟੀ, ਉਹ ਵੀ ਚਲੀ ਜਾਊਗੀ, ਕਿਉਂਕਿ 2-4 ਦਿਨਾਂ ਦਾ ਨੋਟਿਸ ਦੇ ਕੇ ਬਿਜਲੀ ਕਨੈਕਸ਼ਨ ਕੱਟਣ ਦੀ ਗੱਲ ਕਹੀ ਗਈ ਹੈ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਇਕਬਾਲ ਸਿੰਘ ਫੱਗੂਵਾਲਾ, ਪਿੰਡ ਰਾਮਪੁਰਾ, ਭਵਾਨੀਗੜ੍ਹ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।